ਸਮਾਗਮਾਂ ਤੇ ਅ, ਕਿਤਾਬਾਂ ਦੀਆਂ ਸਟਾਲਾਂ ਲੱਗਦੀਆਂ ਨੇ, ਪਰ ਅੱਜ ਅਸੀਂ ਵਿਆਹ ਸਮਾਗਮ ਦੇ ਵਿੱਚ ਪਹੁੰਚਿਆ ਜਿੱਥੇ ਇਹ ਤੁਸੀਂ ਦੇਖ ਸਕਦੇ ਹੋ ਸਿੱਖ ਮਿਸ਼ਨਰੀ ਕਾਲਜ ਦੇ ਵੱਲੋਂ ਇਹ ਕਿਤਾਬਾਂ ਦੀ ਸਟਾਲ ਲਾਈ ਗਈ। ਅਸੀਂ ਵਿਆਹਾਂ ਵਿੱਚ ਪਦਾਰਥ ਤਾਂ ਖਾਣ ਜਾਂਦੇ ਆ, ਪਰ ਅਸਲ ਪਦਾਰਥ ਜਿਹੜਾ ਆਪਾਂ ਕਹਿ ਸਕਦੇ ਗਿਆਨ ਦਾ ਪਦਾਰਥ, ਸ਼ਬਦ ਦਾ ਪਦਾਰਥ, ਲੰਗਰ ਜਿਹੜਾ ਉਹ ਛਕਣਾ ਚਾਹੀਦਾ ਆ।
ਇਸ ਲੰਗਰ ਵਿੱਚ ਖਾਸ ਕਰਕੇ ਗੁਰਮਤਿ ਦਾ, ਸ਼ਬਦ ਗੁਰੂ ਦਾ ਪ੍ਰਚਾਰ ਕੀਤਾ ਗਿਆ ਹੈ। ਇਸ ਬਾਰੇ ਸਿੱਖ ਬੀਬੀਆਂ ਦੇ ਬਾਰੇ, ਰਹਿਤ ਮਰਿਆਦਾ ਬਾਰੇ, ਛੋਟੇ ਬੱਚਿਆਂ ਦੀਆਂ ਕਿਤਾਬਾਂ ਬਹੁਤੀਆਂ ਅਸੀਂ ਦੱਸੀਆਂ।
ਜਾਂ ਸਮਾਗਮਾਂ ਤੇ ਸਟਾਲਾਂ ਲੱਗਦੀਆਂ ਨੇ ਤੇ ਪਰ ਇੱਕ ਭੋਗ ਤੇ ਤੇ ਇੱਕ ਆਨੰਦ ਕਾਰਜ ਤੇ ਸਟਾਲ ਨਹੀਂ ਲੱਗਦੀ ਹੈਗੀ। ਦੂਜੀਆਂ ਸਟਾਲਾਂ ਲੱਗਦੀਆਂ ਨੇ ਖਾਣ ਪੀਣ ਦੀਆਂ, ਪਰ ਆਹ ਸਟਾਲਾਂ ਲੱਗਣੀਆਂ ਵੀ ਬਹੁਤ ਇੰਪੋਰਟੈਂਟ ਨੇ, ਜ਼ਰੂਰੀ ਨੇ, ਤਾਂ ਜੋ ਸਾਡੇ ਦਿਮਾਗ ਨੂੰ ਵੀ ਪਤਾ ਲੱਗੇ। ਦਿਮਾਗ ਦਾ ਲੰਗਰ ਇਹਨੂੰ ਕਹਿ ਸਕਦੇ ਹਾਂ, ਮਾਈਂਡ ਸੈੱਟ ਕਰਨ ਲਈ ਉਹ ਲੰਗਰ ਲਾਉਣੇ ਵੀ ਜ਼ਰੂਰੀ ਨੇ। ਤੇ ਮੈਂ ਨਾਲ ਬੇਨਤੀ ਅੰਦਰ ਵੀ ਕੀਤੀ ਸੀਗੀ ਵੀ ਜਿਵੇਂ ਆਪਾਂ ਹੋਰ ਖਾਣ ਪੀਣ ਦਾ ਬਹੁਤ ਸੋਹਣਾ ਪ੍ਰਬੰਧ ਕਰਦੇ ਹਾਂ ਮਹਿਮਾਨਾਂ ਲਈ, ਕਰਨਾ ਚਾਹੀਦਾ, ਪਰ ਨਾਲ ਸਾਨੂੰ ਆਹ ਵੀ ਪ੍ਰਬੰਧ ਕਰਨਾ ਚਾਹੀਦਾ ਪਰਿਵਾਰ ਨੂੰ ਵੀ ਅਸੀਂ ਉੱਥੇ ਕਿਤਾਬਾਂ ਦੇ ਰਹੇ ਹਾਂ ਭਾਈ, ਇਹ ਵੀ ਛਕੋ।
ਸਕੂਲਾਂ ਦੇ ਵਿੱਚ ਧਾਰਮਿਕ ਪ੍ਰੀਖਿਆ ਲੈਂਦੇ ਆ, ਜਿਹਦੇ ਵਿੱਚ ਤਿੰਨ ਭਾਗ ਹੁੰਦੇ ਆ। ਪਹਿਲਾ ਭਾਗ ਹੈ, ਪਹਿਲੇ ਭਾਗ ਦੀ ਪ੍ਰਸ਼ਨੋੱਤਰੀ ਹੈ ਇਹ, ਇਹਦੇ ਵਿੱਚ ਪਹਿਲੀ ਤੋਂ ਪੰਜਵੀਂ ਤੱਕ ਹੈ। ਦੂਜੇ ਭਾਗ ਹੈਗਾ ਛੇਵੀਂ, ਸੱਤਵੀਂ, ਅੱਠਵੀਂ, ਤੀਜਾ ਹੈਗਾ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੇ ਤੀਜਾ ਭਾਗ ਹੈਗਾ, ਚੌਥਾ ਭਾਗ ਹੈਗਾ ਅ, ਜਿਹੜਾ ਆਪ ਸ- ਸਰਬਤ ਸੰਗਤ ਹੈ ਜਾਂ ਕਾਲਜ ਜਾਣ ਵਾਲੇ ਆ, ਤੇ ਉਹਨਾਂ ਦਾ ਧਾਰਮਿਕ ਪ੍ਰੀਖਿਆ ਲੈਂਦੇ ਆ ਅਸੀਂ।
ਦਰਸ਼ਕੋ, ਅਸੀਂ ਅਕਸਰ ਦੇਖਦੇ ਹਾਂ ਕਿ ਮੇਲਿਆਂ ਦੇ ਵਿੱਚ ਜਾਂ ਕਈ ਸਮਾਗਮਾਂ ਤੇ ਅ, ਕਿਤਾਬਾਂ ਦੀਆਂ ਸਟਾਲਾਂ ਲੱਗਦੀਆਂ ਨੇ, ਪਰ ਅੱਜ ਅਸੀਂ ਵਿਆਹ ਸਮਾਗਮ ਦੇ ਵਿੱਚ ਪਹੁੰਚਿਆ ਜਿੱਥੇ ਇਹ ਤੁਸੀਂ ਦੇਖ ਸਕਦੇ ਹੋ ਸਿੱਖ ਮਿਸ਼ਨਰੀ ਕਾਲਜ ਦੇ ਵੱਲੋਂ ਇਹ ਕਿਤਾਬਾਂ ਦੀ ਸਟਾਲ ਲਾਈ ਗਈ। ਅਸੀਂ ਵਿਆਹਾਂ ਵਿੱਚ ਪਦਾਰਥ ਤਾਂ ਖਾਣ ਜਾਂਦੇ ਆ, ਪਰ ਅਸਲ ਪਦਾਰਥ ਜਿਹੜਾ ਆਪਾਂ ਕਹਿ ਸਕਦੇ ਗਿਆਨ ਦਾ ਪਦਾਰਥ, ਸ਼ਬਦ ਦਾ ਪਦਾਰਥ, ਲੰਗਰ ਜਿਹੜਾ ਉਹ ਛਕਣਾ ਚਾਹੀਦਾ ਆ। ਤਾਂ ਉਹ ਅੱਜ ਖਾਸ ਤੌਰ ਤੇ ਵੀਰ ਗੁਰਜੋਤ ਸਿੰਘ ਜੀ ਦੇ ਵਿਆਹ ਤੇ ਜਿਹੜੀ ਇਹ ਸਟਾਲ ਲਾਈ ਗਈ ਆ, ਗੱਲਬਾਤ ਵੀ ਕਰਾਂਗੇ। ਸਿੱਖ ਮਿਸ਼ਨਰੀ ਕਾਲਜ ਜੀ, ਬਿਲਕੁਲ, ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਤੇ ਸਰਕਲ ਪਟਿਆਲਾ ਵੱਲੋਂ ਇਹ ਜਿਹੜਾ ਇੱਥੇ ਸਟਾਲ ਲਾਈ ਗਈ ਆ, ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਇਸ ਲੰਗਰ ਵਿੱਚ ਖਾਸ ਕਰਕੇ ਗੁਰਮਤਿ ਦਾ, ਸ਼ਬਦ ਗੁਰੂ ਦਾ ਪ੍ਰਚਾਰ ਕੀਤਾ ਗਿਆ ਹੈ। ਇਸ ਬਾਰੇ ਸਿੱਖ ਬੀਬੀਆਂ ਦੇ ਬਾਰੇ, ਰਹਿਤ ਮਰਿਆਦਾ ਬਾਰੇ, ਛੋਟੇ ਬੱਚਿਆਂ ਦੀਆਂ ਕਿਤਾਬਾਂ ਬਹੁਤੀਆਂ ਅਸੀਂ ਦੱਸੀਆਂ ਹੈਗੀਆਂ ਜਿਹਦੇ ਵਿੱਚ।
ਹਾਂ। ਜਦੋਂ ਤੁਹਾਨੂੰ ਅਹ, ਬ- ਭਾਈ ਸਾਹਿਬ ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਵੀ ਜਦੋਂ ਇਹ ਤੁਹਾਨੂੰ ਗੁਰਜੋਤ ਸਿੰਘ ਨੇ ਕਿਹਾ ਕਿ ਆਪਾਂ ਵਿਆਹ 'ਚ ਸਟਾਲ ਲਾਉਣੀ, ਤੇ ਕਿਵੇਂ ਦਾ ਮਹਿਸੂਸ ਹੋਇਆ?
ਬੜੇ ਮਾਣ ਵਾਲੀ ਗੱਲ ਹੈ ਜੀ ਤੇ ਚੰਗੀ ਗੱਲ ਹੈ।
ਹਾਂ। ਹਾਂ।
ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਆਮ ਕਰਕੇ ਜਿਵੇਂ ਤੁਸੀਂ ਕਹਿ ਰਹੇ ਸੀਗੇ ਮੇਲਿਆਂ ਤੇ ਜਾਂ ਸਮਾਗਮਾਂ ਤੇ ਸਟਾਲਾਂ ਲੱਗਦੀਆਂ ਨੇ ਤੇ ਪਰ ਇੱਕ ਭੋਗ ਤੇ ਤੇ ਇੱਕ ਆਨੰਦ ਕਾਰਜ ਤੇ ਸਟਾਲ ਨਹੀਂ ਲੱਗਦੀ ਹੈਗੀ।
ਜੀ। ਹਾਂ ਬਿਲਕੁਲ। ਹਾਂ। ਜੀ।
ਦੂਜੀਆਂ ਸਟਾਲਾਂ ਲੱਗਦੀਆਂ ਨੇ ਖਾਣ ਪੀਣ ਦੀਆਂ, ਪਰ ਆਹ ਸਟਾਲਾਂ ਲੱਗਣੀਆਂ ਵੀ ਬਹੁਤ ਇੰਪੋਰਟੈਂਟ ਨੇ, ਜ਼ਰੂਰੀ ਨੇ, ਤਾਂ ਜੋ ਸਾਡੇ ਦਿਮਾਗ ਨੂੰ ਵੀ ਪਤਾ ਲੱਗੇ। ਦਿਮਾਗ ਦਾ ਲੰਗਰ ਇਹਨੂੰ ਕਹਿ ਸਕਦੇ ਹਾਂ, ਮਾਈਂਡ ਸੈੱਟ ਕਰਨ ਲਈ ਉਹ ਲੰਗਰ ਲਾਉਣੇ ਵੀ ਜ਼ਰੂਰੀ ਨੇ।
ਜੀ ਜੀ।
ਤੇ ਮੈਂ ਨਾਲ ਬੇਨਤੀ ਅੰਦਰ ਵੀ ਕੀਤੀ ਸੀਗੀ ਵੀ ਜਿਵੇਂ ਆਪਾਂ ਹੋਰ ਖਾਣ ਪੀਣ ਦਾ ਬਹੁਤ ਸੋਹਣਾ ਪ੍ਰਬੰਧ ਕਰਦੇ ਹਾਂ ਮਹਿਮਾਨਾਂ ਲਈ, ਕਰਨਾ ਚਾਹੀਦਾ, ਪਰ ਨਾਲ ਸਾਨੂੰ ਆਹ ਵੀ ਪ੍ਰਬੰਧ ਕਰਨਾ ਚਾਹੀਦਾ ਪਰਿਵਾਰ ਨੂੰ ਵੀ ਅਸੀਂ ਉੱਥੇ ਕਿਤਾਬਾਂ ਦੇ ਰਹੇ ਹਾਂ ਭਾਈ, ਇਹ ਵੀ ਛਕੋ।
ਜ਼ਰੂਰ ਦਿਖਾਵਾਂਗੇ
ਹਾਂ।
ਗਿਆਨ ਦਾ ਲੰਗਰ
ਕਿ ਕਿਵੇਂ ਜਿਹੜਾ ਇਹ ਲੰਗਰ ਲਗਾਇਆ ਗਿਆ ਆ ਜੀ ਵੀਰ ਜੀ।
ਹਾਂਜੀ, ਵੀ ਇਹ ਵੀ ਨਾਲ ਛਕੋ ਤੇ ਇਹਦੀ ਪਰਿਵਾਰ ਜਿਹੜੇ ਨੇ ਅੱਗੇ ਜਿਹੜੀ ਮਤਲਬ ਕਿ ਇਹ ਸਿਸਟਮ ਇੱਕ ਚੱਲੇ ਕਿ ਅੱਗੇ ਪਰਿਵਾਰ ਇਦਾਂ ਅੱਗੇ ਉਪਰਾਲੇ ਕਰਨ ਵੀ ਸਾਰਾ ਅਰੇਂਜਮੈਂਟ ਇਹ ਪਰਿਵਾਰ ਕਰੇ ਤੇ ਜਿਹੜੀ ਉੱਥੇ ਆਉਣ ਵਾਲੀ ਸੰਗਤ ਨੇ, ਲੋਕ ਨੇ, ਮਹਿਮਾਨ ਨੇ, ਉਹ ਆ ਕੇ ਇਹ ਮੁਫਤ ਭੇਟਾ ਰਹਿ ਛਕਣ, ਜਿਵੇਂ ਆ ਕੇ ਉਹ ਸਰੀਰਕ ਦੀ ਖੁਰਾਕ ਲਈ ਲੰਗਰ ਛਕਦੇ ਨੇ।
ਬਿਲਕੁਲ ਭੇਟਾ ਰਹਿਤ ਆ ਫਿਰ।
ਬਿਲਕੁਲ ਜੀ, ਅਸ ਪਰਿਵਾਰ ਵੱਲੋਂ ਇਹ ਇਹਨਾਂ ਦੀ ਭੇਟ ਆ ਜੀ ਵੈਸੇ, ਪਰ ਪਰਿਵਾਰ ਵੱਲੋਂ ਇਹ ਸੇਵਾ ਦਿੱਤੀ ਜਾਣੀ ਹੈ।
ਹਾਂ।
ਹਾਂਜੀ ਹਾਂਜੀ, ਸਾਡੇ ਉਸ ਹਿਸਾਬ ਨਾਲ ਇਹ ਸੰਗਤ ਨੂੰ ਫ੍ਰੀ ਵੰਡਿਆ ਜਾ ਰਿਹਾ।
ਫ੍ਰੀ ਵੰਡਿਆ ਜਾ ਵੈਸੇ ਤੇ ਕਿਹੜੀਆਂ ਕਿਹੜੀਆਂ ਕਿਤਾਬਾਂ ਜਿਹੜੀਆਂ ਇੱਥੇ ਲਿਆਂਦੀਆਂ ਗਈਆਂ ਆ, ਜਿਹੜੀਆਂ ਲੋਕ ਲੈ ਕੇ ਜਾ ਰਹੇ ਨੇ, ਮਹਿਮਾਨ ਆ ਰਹੇ ਨੇ, ਖਾਣ ਪੀਣ ਦੇ ਨਾਲ ਇਹ ਵੀ ਜਿਹੜਾ ਪਦਾਰਥ ਕਹਿ ਸਕਦੇ ਖਾ ਤਾਂ ਖਾ ਰਹੇ ਨੇ?
ਹਾਂਜੀ ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਕਰੀਬਨ ਸਿੱਖ ਮਿਸ਼ਨਰੀ ਕਾਲਜ ਦਾ ਜਿਹੜਾ ਸੰਦੇਸ਼ ਹੈ, ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ।
ਹਾਂ।
ਇਸ ਸੰਦੇਸ਼ ਨੂੰ ਲੈ ਕੇ ਜੋ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਹਰ ਤਰ੍ਹਾਂ ਤੇ ਕਲਾਸਾਂ ਲੱਗ ਰਹੀਆਂ, ਬੱਚਿਆਂ ਦੇ ਇਮਤਿਹਾਨ ਲਏ ਜਾ ਰਹੇ ਆ, ਧਾਰਮਿਕ ਪੇਪਰ ਹੁੰਦੇ ਆ, ਸਿੱਖ ਫੁਲਵਾੜੀ ਮੈਗਜ਼ੀਨ ਬੁੱਕ ਕੀਤੇ ਜਾ ਰਹੇ ਆ।
ਜੀ। ਹਾਂ।
ਉਸੇ ਲੜੀ ਤੇ ਤੇ ਅੱਜ ਵੀਰ ਜੀ ਨੇ ਬ- ਮਤਲਬ ਸਾਨੂੰ ਕਿਹਾ ਤੇ ਇੱਥੇ ਆਣ ਕੇ ਅਸੀਂ ਸਟਾਲ ਲਾਈ ਹੈ ਤੇ ਬਹੁਤ ਹੀ ਵਧੀਆ।
ਵਿਆਹਾਂ 'ਚ ਲੱਗਣੀਆਂ ਚਾਹੀਦੀਆਂ ਸਟਾਲਾਂ।
ਇਹ ਸਟਾਲਾਂ ਬਿਲਕੁਲ ਲੱਗਣੀਆਂ ਚਾਹੀਦੀਆਂ ਜੀ, ਵਿਆਹਾਂ 'ਚ ਲੱਗਣੀਆਂ ਚਾਹੀਦੀਆਂ, ਭੋਗਾਂ ਤੇ ਵੀ ਲੱਗਣਾ ਚਾਹੀਦਾ।
ਹਾਂ।
ਵੀਰ ਜੀ ਸਾਡੇ ਨਾਲ ਖਲੋਤੇ ਆ, ਪ੍ਰਚਾਰਕ ਵੀਰ ਜੀ ਨੇ ਜੋ ਫੀਲਡ ਲੈਵਲ ਤੇ ਕੰਮ ਕਰ ਰਹੇ ਆ। ਇਹਨਾਂ ਨੇ ਆਪਣੇ ਪਿਤਾ ਜੀ ਦੇ ਜਦੋਂ ਅੰਤਮ ਅਰਦਾਸ ਦੇ ਮੌਕੇ ਇਹਨਾਂ ਨੇ ਸਮਾਗਮ ਕਰਾਇਆ ਸੀ, ਉੱਥੇ ਤਕਰੀਬਨ ਤਿੰਨ ਜਥੇਬੰਦੀਆਂ ਨੇ ਮਤਲਬ ਸਟਾਲ ਲਾਈ ਸੀ।
ਕੀ ਬਾਤ ਹੈ।
ਹਾਂ, ਬਿਲਕੁਲ ਬਿਲਕੁਲ, ਤੇ ਬਹੁਤ ਹੀ ਵਧੀਆ ਮਤਲਬ ਰਿਹਾ ਤੇ ਅਹ, ਜਿਹੜੀ ਆ ਇਹਨਾਂ ਸਮਾਗਮਾਂ ਤੇ ਹੋਣਾ ਚਾਹੀਦਾ ਹੈ। ਮੇਲਿਆਂ ਮਸਾਧਾਂ ਤੇ ਲੱਗਦੇ, ਹੋਰ ਥਾਵਾਂ ਤੇ ਲੱਗਦੇ, ਬਹੁਤ ਥਾਵਾਂ ਤੇ ਲਾਈਦੇ, ਪਰ ਅਜੇ ਅਜਿਹੇ ਪ੍ਰੋਗਰਾਮਾਂ ਤੇ ਵੀ ਲੱਗਣੀਆਂ ਚਾਹੀਦੀਆਂ ਤਾਂ ਕਿ ਸਿੱਖੀ ਦਾ ਪ੍ਰਚਾਰ ਘਰ ਤੱਕ ਪਹੁੰਚ ਸਕੇ ਪਹੁੰਚ ਸਕੇ। ਤੇ ਤਕਰੀਬਨ ਸਾਰੇ ਹਰ ਤਰ੍ਹਾਂ ਦੀ ਕਿਤਾਬ ਮਤਲਬ ਕਹਿ ਦਈਏ ਅਸੀਂ ਸੰਗਤ ਨੇ ਖੜੀ ਹੈ, ਸਿੱਖ ਰਹਿਤ ਮਰਿਆਦਾ ਬਾਰੇ, ਇਤਿਹਾਸ ਬਾਰੇ, ਗੁਰਬਾਣੀ ਬਾਰੇ, ਗੁਟਕਾ ਸਾਹਿਬ ਗਏ ਆ, ਤਕਰੀਬਨ ਮੈਗਜ਼ੀਨ ਵੀ ਬੁੱਕ ਹੋਏ ਆ, ਦੋ ਸਾਲਾ ਕੋਰਸ ਵੀ ਬੁੱਕ ਕੀਤਾ ਗਿਆ ਹੈ।
ਜੀ।
ਹਾਂਜੀ ਹਾਂਜੀ।
ਮਤਲਬ ਕਿ ਦੋ ਸਾਲਾ ਕੋਰਸ ਵੀ ਕਰਨ ਦੇ ਲਈ ਬੱਚ- ਜਿਹੜੇ ਕੋਈ ਯੰਗ ਆ ਰਹੇ ਨੇ, ਉਹ ਬੁੱਕ ਕਰ ਰਹੇ ਨੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਦੋ ਸਾਲਾ ਕੋਰਸ ਵੀ ਬੁੱਕ ਹੋਇਆ।
ਸੋ ਬਹੁਤ ਸੋਹਣਾ ਨਾਰਾ।
ਸਾਡੇ ਭੈਣ ਜੀ ਜਰਨੈਲਾਂ ਦਾ ਇਤਿਹਾਸ, ਬੰਦਾ ਸਿੰਘ ਬਹਾਦਰ ਆ ਤੁਸੀਂ ਦੇਖ ਸਕਦੇ ਹੋ।
ਹਾਂਜੀ ਬਿਲਕੁਲ। ਹੂੰ ਜੀ, ਬਿਲਕੁਲ, ਕਿਤਾਬ ਅਸੀਂ
ਠੀਕ ਹੈ, ਸਿੱਖ ਧਰਮ ਦੇ ਮਹਾਨ ਵਿਦਵਾਨ, ਠੀਕ ਹੈ, ਗੁਰੂਆਂ ਦਾ ਇਤਿਹਾਸ ਤੁਸੀਂ ਦੇਖ ਸਕਦੇ ਹੋ, ਸਾਰੀ ਲੈ ਸਕਦੇ ਹੋ।
ਬਿਲਕੁਲ।
ਮਤਲਬ ਸਾਰੀਆਂ ਚੀਜ਼ਾਂ ਦਾ ਜਿਹੜਾ ਉਹ ਧਿਆਨ ਰੱਖਿਆ ਜਾ ਰਿਹਾ, ਬੰਦਾ ਸਿੰਘ ਬਹਾਦਰ।
ਸਿੰਘ ਸਭਾ ਲਹਿਰ ਜੀ।
ਜੀ ਬਿਲਕੁਲ।
ਠੀਕ ਹੈ, ਮਤਲਬ ਜਿੰਨਾ ਵੀ ਹੁਣ ਤੱਕ ਸਾਡਾ ਇਤਿਹਾਸ ਹੈ, ਉਹ ਸਾਰੀਆਂ ਕਿਤਾਬਾਂ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਗਿਆਨੀ ਦਿੱਤ ਸਿੰਘ ਜੀ।
ਤੇ ਤੁਹਾਡਾ ਵੀ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ ਕਿ ਤੁਸੀਂ ਇਹ ਸੇਵਾ ਨਿਭਾ ਰਹੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਭਾਈ ਤਖਤ ਸਿੰਘ ਜੀ।
ਬਿਲਕੁਲ। ਸੋ ਕਹਿੰਦੇ ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਤੇ ਅੱਜ ਲੋੜ ਹੈ ਇਸ ਤਰ੍ਹਾਂ ਪ੍ਰਚਾਰ ਕਰਨ ਦੀ। ਬਿਲਕੁਲ, ਆ ਤੁਸੀਂ ਕਿਤਾਬਾਂ ਵੀ ਦੇਖਦੇ ਹੋ, ਉਹਨਾਂ ਮਹਾਨ ਯੋਧਿਆਂ ਦੀਆਂ ਕਿਤਾਬਾਂ ਵਿਆਹ ਦੇ ਵਿੱਚ ਜਿਹੜੀ ਕਿ ਸਟਾਲ ਤੇ ਲਾ ਕੇ ਦਿੱਤੀਆਂ ਜਾ ਰਹੀਆਂ ਨੇ।
ਆਹ ਦੇਖ ਸਕਦੇ ਤੁਸੀਂ, ਹਾਂ, ਆਨੰਦ ਕਾਰਜ ਕਿਵੇਂ ਹੋਣੇ ਚਾਹੀਦੇ ਹੈ ਨਾ, ਸਾਰੇ ਜਿਹੜੇ ਕਿ ਕਾਰਜ ਤੁਹਾਡੇ ਉਹ ਹੋਣੇ ਕਿਵੇਂ ਚਾਹੀਦੇ ਆ, ਉਹ ਸਾਰਾ ਅਰ- ਬਿਲਕੁਲ ਅਰਦਾਸ ਜੀ, ਬਿਲਕੁਲ।
ਭਾਰਤੀ ਆਜ਼ਾਦੀ ਵੀ ਸਿੱਖਾਂ ਦਾ ਹਿੱਸਾ ਜੀ।
ਹੂੰ, ਭਾਰਤ ਦੀ ਆਜ਼ਾਦੀ ਵਿੱਚ ਸਿੱਖਾਂ ਦਾ ਹਿੱਸਾ, ਇਹ ਬਹੁਤ ਅ, ਵਧੀਆ ਕਿਤਾਬ ਹੈ ਜਿਹੜੀ ਕਿ ਹਰ ਇੱਕ ਕਿਤਾਬ ਇੱਥੇ ਰੱਖੀ ਗਈ ਆ ਤਾਂ ਜੋ ਅੱਜ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾਵੇ।
ਹਾਂਜੀ।
ਬਿਲਕੁਲ, ਇੱਧਰ ਨਸ਼ਿਆਂ ਦੀ ਵੀ ਤੁਸੀਂ ਦੇਖ ਸਕਦੇ ਹੂੰ ਜੀ, ਇੱਧਰ ਤੁਸੀਂ ਦੇਖ ਸਕਦੇ ਹੋ, ਅੱਜ ਜਿਹੜਾ ਡੇਰਾਵਾਦ ਸਾਡੇ ਅ, ਕੌਮ ਦੇ ਵਿੱਚ ਬਹੁਤ ਆ ਗਿਆ ਜੀ।
ਆ ਦੇਹਧਾਰੀ ਗੁਰੂ ਜੀ। ਠੀਕ ਹੈ ਜੀ, ਆ ਆ ਵੀ ਨਸ਼ਾ।
ਬਿਲਕੁਲ। ਜੀ, ਨਸ਼ਿਆਂ ਤੋਂ ਦੂਰ ਰਹਿਣ ਲਈ ਵੀ ਕਿਤਾਬਾਂ ਜਿਹੜੀਆਂ, ਭਾਈ ਨੰਦ ਲਾਲ ਜੀ ਦੀ ਕਿਤਾਬਾਂ, ਇਦਾਂ ਦੀਆਂ ਬਹੁਤ ਕਿਤਾਬਾਂ ਜਿਹੜੀਆਂ ਇੱਥੇ ਸਟਾਲ 'ਚ ਲਾਈਆਂ ਗਈਆਂ ਨੇ ਤੇ ਲੋਕ ਲੈ ਕੇ ਵੀ ਜਾ ਰਹੇ ਨੇ। ਬਹੁਤ ਖੁਸ਼ੀ ਹੋਈ, ਇਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ। ਭੋਗਾਂ ਤੇ ਵਿਆਹਾਂ 'ਚ ਇਦਾਂ ਦੀਆਂ ਸਟਾਲਾਂ ਲੱਗਣੀਆਂ ਚਾਹੀਦੀਆਂ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਬਾਰੇ ਕੰਪਲੀਟ ਜਾਣਕਾਰੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਉਹਦੇ ਉਪਲਕਸ਼ ਦੇ ਵਿੱਚ ਅਸੀਂ ਹੈ ਨਾ ਸਕੂਲਾਂ ਦੇ ਵਿੱਚ ਧਾਰਮਿਕ ਪ੍ਰੀਖਿਆ ਲੈਂਦੇ ਆ ਜਿਹਦੇ ਵਿੱਚ ਤਿੰਨ ਭਾਗ ਹੁੰਦੇ ਆ।
ਜੀ।
ਪਹਿਲਾ ਭਾਗ ਹੈ, ਪਹਿਲੇ ਭਾਗ ਦੀ ਪ੍ਰਸ਼ਨੋੱਤਰੀ ਹੈ ਇਹ, ਇਹਦੇ ਵਿੱਚ ਪਹਿਲੀ ਤੋਂ ਪੰਜਵੀਂ ਤੱਕ ਹੈ।
ਜੀ।
ਦੂਜੇ ਭਾਗ ਹੈਗਾ ਛੇਵੀਂ, ਸੱਤਵੀਂ, ਅੱਠਵੀਂ, ਤੀਜਾ ਹੈਗਾ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੇ ਤੀਜਾ ਭਾਗ ਹੈਗਾ, ਚੌਥਾ ਭਾਗ ਹੈਗਾ ਅ, ਜਿਹੜਾ ਆਪ ਸ- ਸਰਬਤ ਸੰਗਤ ਹੈ ਜਾਂ ਕਾਲਜ ਜਾਣ ਵਾਲੇ ਆ, ਤੇ ਉਹਨਾਂ ਦਾ ਧਾਰਮਿਕ ਪ੍ਰੀਖਿਆ ਲੈਂਦੇ ਆ ਅਸੀਂ।
ਜੀ। ਓਕੇ।
ਸਾਲ ਦੇ ਵਿੱਚ ਇੱਕ ਵਾਰ ਹੁੰਦੀ ਆ, ਪੂਰੇ ਇੰਡੀਆ ਦੇ ਵਿੱਚ ਇੱਕੋ ਹੀ ਦਿਨ ਹੁੰਦੀ ਆ।
ਜੀ।
ਤੇ ਪਿਛਲੇ ਸਾਲ ਵੀ ਅੱਸੀ ਹਜ਼ਾਰ ਬੱਚਿਆਂ ਨੇ ਦਿੱਤਾ ਸੀ। ਪਟਿਆਲੇ 'ਚ ਅਸੀਂ ਆਪ ਸਾਰੇ ਲੈਂਦੇ ਆ। ਇੱਥੇ ਢਾਈ ਹਜ਼ਾਰ ਦੇ ਕਰੀਬ ਬੱਚਿਆਂ ਨੇ ਪੇਪਰ ਦਿੱਤਾ ਸੀ। ਬੜਾ ਵਧੀਆ ਉਪਰਾਲਾ ਰਿਹਾ।
ਜੀ।
ਤੇ ਇੱਕ ਬੱਚਾ ਪਟਿਆਲੇ ਦੇ ਵਿੱਚੋਂ ਪੂਰੇ ਇੰਡੀਆ ਦੇ ਵਿੱਚੋਂ ਟੌਪ ਕੀਤਾ ਹੈ, ਉਹ ਵੀ ਪਟਿਆਲੇ ਦਾ ਹੀ ਹੈ।
ਕੀ ਬਾਤ।
ਤੇ ਅਸੀਂ ਸਾਰੇ ਮਾਪੇ ਨੂੰ, ਸਕੂਲ ਵਾਲੇ ਸਟੂਡੈਂਟਸ ਨੂੰ ਅਪੀਲ ਕਰਦੇ ਹਾਂ ਕਿ ਉਹ ਧਾਰਮਿਕ ਪ੍ਰੀਖਿਆ ਜ਼ਰੂਰ ਦੇਣ। ਇਹਦੇ ਨਾਲ ਬੱਚਿਆਂ ਦਾ ਮਨੋਪੱਧਰ ਵੱਧਦਾ ਹੈ, ਮਨ ਸਥਿਤੀ ਵੱਧਦੀ ਹੈ, ਧਾਰਮਿਕ ਪੱਧਰ ਤੇ ਜੁੜਦੇ ਆ ਬੱਚੇ, ਪਤਾ ਲੱਗਦਾ ਕਿ ਕੀ ਹੈ। ਤੇ ਆ ਬੱਚਿਆਂ ਨੂੰ ਦੋ ਤਿੰਨ ਕਿਤਾਬਾਂ ਹੈਗੀਆਂ, ਜਿਵੇਂ ਖੂਨ ਸ਼ਹੀਦਾਂ ਦਾ, ਇਹ ਪੜ੍ਹਨੀ ਚਾਹੀਦੀ ਆ ਬੱਚਿਆਂ ਨੂੰ। ਆਹ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਹੈ, ਇਹ ਚੀਜ਼ਾਂ ਪੜ੍ਹਨੀਆਂ ਜ਼ਰੂਰੀ ਚਾਹੀਦੀਆਂ। ਤੇ ਮੇਰਾ ਇਹੀ ਅਖੀਰ 'ਚ ਸੰਦੇਸ਼ ਇਹੀ ਹੈ ਕਿ ਸਾਨੂੰ ਇਸ ਚੀਜ਼ ਨਾਲ, ਧਰਮ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।